ਤੁਹਾਡੇ ਦੋਸਤ ਉਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ।
ਹਾਂ ਪਹਿਲੇ ਹਾਂ ਹਾਂ ਹਾਂ
ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ।
ਹਾਂ
ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣਾ।
ਹਾਂ ਹਾਂ ਹੂੰ ਹੁੰਦੇ
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੌਬ ਕਰ ਰਹੇ ਹੋ ਕਿ ਤੁਸੀਂ ਕਿਸੇ ਕਿਸੇ ਨੂੰ ਬੋਲ ਵੀ ਨਹੀਂ ਸਕਦੇ। ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ, ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ, ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਹਾਂ ਹਾਂ
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ। ਪਰ ਦਿਮਾਗ 'ਚੋਂ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹੂੰ ਹਾਂ
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ। ਸਰਕਲ ਥੋੜ੍ਹਾ ਥੋੜ੍ਹਾ ਸਾ ਛੋਟਾ ਛੋਟਾ ਸਰਕਲ ਹੈ।
ਯਾਰਾਂ ਦੋਸਤਾਂ ਵਾਲਾ ਸਰਕਲ ਆ ਪਹਿਲੇ ਵਾਲਾ ਕਿ ਹੁਣ ਸਰਕਲ ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ?
ਨਹੀਂ, ਸਰਕਲ ਦੇਖੋ, ਤੁਹਾਡੇ ਦੋਸਤ ਉਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ।
ਹਾਂ ਪਹਿਲੇ ਹਾਂ ਹਾਂ ਹਾਂ
ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ।
ਹਾਂ
ਪਰ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਿਰ ਮੱਥੇ। ਉਹਨਾਂ 'ਚੋਂ ਵੀ ਕਈ, ਹਾਂ, ਉਹਨਾਂ 'ਚੋਂ ਵੀ ਕਈ ਬੰਦੇ ਚੰਗੇ ਮਿਲ ਜਾਂਦੇ ਆ।
ਇਹ ਚੀਜ਼ ਸਮਝਦੇ ਹੋ ਸਾਰੀ?
ਔਰ ਤੁਸੀਂ ਇੰਨਾ ਕੁ ਮਤਲਬ ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ, ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ ਬਈ ਸਾਰਾ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਉਹ ਦੋਸਤ ਨਾਲ ਨੇ ਅਜੇ ਵੀ ਜਿਹੜੇ ਮੋਢੇ ਤੇ ਹੱਥ ਰੱਖ ਲੈਂਦੇ ਨੇ, ਕੱਚੇ ਪੱਕੇ ਨਾਂ ਲੈ ਲੈਂਦੇ ਆ ਜਿਹੜੇ?
ਬਿਲਕੁਲ ਬਈ, ਲੈ ਦੋਸਤ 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 ਕੋਈ ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਹਾਂ ਹਾਂ
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ। ਪਰ ਦਿਮਾਗ 'ਚੋਂ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹੂੰ ਹਾਂ
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ ਕਿ ਯਾਰ ਬੰਦਾ ਐ ਨਾ ਕਹਦੇ ਕਿ ਯਾਰ ਹੁਣ ਫਿਲਮਾਂ ਕਰਨ ਲੱਗ ਗਿਆ ਯਾਰ, ਹੈਂਕੜ ਆ ਗਈ ਬੰਦੇ 'ਚ, ਜਾਂ ਬੰਦਾ ਐ ਹੋ ਗਿਆ। ਕਈ ਵਾਰ
ਇਹ ਹਮੇਸ਼ਾ ਰਹਿੰਦਾ ਜ਼ਿੰਮੇਵਾਰੀ ਜੀ, ਕੋਈ ਐ ਮਹਿਸੂਸ ਨਾ ਕਰੇ।
ਜ਼ਿੰਮੇਵਾਰੀ ਹੁੰਦਾ ਉਹ ਨਹੀਂ, ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ ਹਾਂ ਹੁੰਦੇ ਹੁੰਦੇ ਇਹੋ ਜਿਹੇ, ਹਾਂ।
ਬਹੁਤ ਨੇ, ਬਹੁਤ ਹੈਗੇ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਸਿਆਣੀ ਗੱਲ ਵੀ ਨਹੀਂ।
ਘੜੰਮ ਚੌਧਰੀ ਕਹਿ ਦਿੰਦੇ। ਹਾਂ ਹਾਂ ਨਹੀਂ ਕਰਦੇ।
ਜਾਂ ਤਾਂ ਕੋਈ ਬੰਦਾ ਹੋਵੇ ਕਿ ਯਾਰ ਤੁਹਾਨੂੰ ਕੋਈ ਸਿਆਣੀ ਗੱਲ ਸਿਖਾ ਕੇ ਤੁਸੀਂ ਕਹੋ ਯਾਰ ਮੈਂ ਆਹ ਬੰਦੇ ਤੋਂ ਆਹ ਗੱਲ ਸਿੱਖੀ ਹੈ ਯਾਰ, ਇਹ ਮੇਰੇ ਕੰਮ ਆਈ ਹੈ ਜ਼ਿੰਦਗੀ ਦੇ ਵਿੱਚ।
ਹੂੰ
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੌਬ ਕਰ ਰਹੇ ਹੋ ਕਿ ਤੁਸੀਂ ਕਿਸੇ ਕਿਸੇ ਨੂੰ ਬੋਲ ਵੀ ਨਹੀਂ ਸਕਦੇ ਤੁਸੀਂ। ਓਕੇ, ਇਹ ਚੱਲਦਾ ਰੱਖਣਾ ਪੈਂਦਾ, ਕਰਨਾ ਪੈਂਦਾ।
ਆਲਵੇਜ਼ ਸਮਾਈਲਿੰਗ ਫੇਸ ਨਾਲ ਮਿਲਣਾ ਪੈਂਦਾ, ਰੱਖਣਾ ਪੈਂਦਾ। ਤੇ ਹਾਂ ਪਹਿਲੇ ਹਾਂ ਹਾਂ ਹਾਂ
ਤੁਹਾਡੇ ਦੋਸਤ ਉਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ। ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ।
ਹਾਂ
ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣਾ।
ਹਾਂ ਹਾਂ ਹੂੰ ਹੁੰਦੇ।
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੌਬ ਕਰ ਰਹੇ ਹੋ ਕਿ ਤੁਸੀਂ ਕਿਸੇ ਕਿਸੇ ਨੂੰ ਬੋਲ ਵੀ ਨਹੀਂ ਸਕਦੇ।
ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ, ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ, ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਹਾਂ ਹਾਂ।
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ, ਪਰ ਦਿਮਾਗ 'ਚ ਉਹ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹੂੰ। ਹਾਂ।
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ। ਸਰਕਲ ਥੋੜ੍ਹਾ ਥੋੜ੍ਹਾ ਸਾ ਛੋਟਾ ਛੋਟਾ ਸਰਕਲ ਹੈ।
ਯਾਰਾਂ ਦੋਸਤਾਂ ਵਾਲਾ ਸਰਕਲ ਆ ਪਹਿਲੇ ਵਾਲਾ ਕਿ ਹੁਣ ਵੱਡੇ ਸਰਕਲ ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ?
ਨਹੀਂ ਸਰਕਲ ਦੇਖੋ, ਤੁਹਾਡੇ ਦੋਸਤ ਉਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ ਨਾਲ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ, ਤੁਹਾਡੇ ਨਾਮ ਨਾਲ ਜੁੜਦੇ ਆ, ਪਰ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਿਰ ਮੱਥੇ।
ਹਾਂ, ਪਹਿਲੇ। ਹਾਂ ਹਾਂ ਹਾਂ। ਹਾਂ।
ਉਹਨਾਂ 'ਚੋਂ ਵੀ ਕਈ, ਹਾਂ, ਉਹਨਾਂ 'ਚੋਂ ਵੀ ਕਈ ਬੰਦੇ ਚੰਗੇ ਮਿਲ ਜਾਂਦੇ ਆ।
ਇਹ ਚੀਜ਼ ਸਮਝਦੇ ਹੋ ਸਾਰੀ?
ਔਰ ਤੁਸੀਂ ਇੰਨਾ ਕੁ ਮਤਲਬ ਜ਼ਿੰਦਗੀ ਦੇ ਵਿੱਚ ਚੱਲ ਚੁੱਕੇ ਹੁੰਦੇ ਹੋ, ਇੰਨੇ ਕੁ ਲੋਕਾਂ ਨੂੰ ਮਿਲ ਚੁੱਕੇ ਹੁੰਦੇ ਹੋ, ਤੁਹਾਨੂੰ ਬੰਦੇ ਦੀ ਪਛਾਣ ਕਰਨੀ ਆ ਜਾਂਦੀ ਹੈ ਬਈ ਸਾਰਾ।
ਇੰਨੇ ਕੁ ਗ੍ਰਿਲ ਹੋ ਗਏ ਹੁੰਦੇ ਹੋ। ਉਹ ਦੋਸਤ ਨਾਲ ਨੇ ਅਜੇ ਵੀ ਜਿਹੜੇ ਮੋਢੇ ਤੇ ਹੱਥ ਰੱਖ ਲੈਂਦੇ ਨੇ, ਕੱਚੇ ਪੱਕੇ ਨਾਂ ਲੈ ਲੈਂਦੇ ਆ ਜਿਹੜੇ?
ਬਿਲਕੁਲ ਬਾਈ, ਦੋਸਤ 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 ਕੋਈ ਛੱਡਿਆ ਹੀ ਨਹੀਂ ਜਾਂਦਾ ਕਦੇ ਵੀ।
ਹਾਂ ਹਾਂ।
ਸੋ ਕਈ ਵਾਰ ਇਹ ਹੁੰਦਾ, ਰੁਝੇਵੇਂ ਹੁੰਦੇ ਨੇ ਤੁਹਾਡੇ ਪੁਰਾਣੇ ਤੋਂ ਪੁਰਾਣੇ ਦੋਸਤ ਜਿਹੜੇ ਤੁਹਾਡੇ ਨਾਲ ਪੜ੍ਹੇ ਹੁੰਦੇ ਨੇ, ਮਿਲ ਜਾਂਦੇ ਨੇ, ਟਾਈਮ ਨਹੀਂ ਦਿੱਤਾ ਜਾਂਦਾ, ਅਫਸੋਸ ਹੁੰਦਾ, ਪਰ ਦਿਮਾਗ 'ਚ ਉਹ ਚੀਜ਼ ਚੱਲਦੀ ਰਹਿੰਦੀ ਹੈ ਕਿ ਯਾਰ ਉਹ ਬੰਦੇ ਨੇ ਕਿਹਾ ਸੀ ਯਾਰ ਮਿਲ ਨਹੀਂ ਸਕੇ ਯਾਰ, ਓਏ ਹੋਏ ਬਿਜ਼ੀ ਹੋਣ ਕਰਕੇ ਯਾਰ ਉਹ ਰਹਿ ਗਿਆ ਯਾਰ, ਉਹ ਕੀ ਸੋਚੂਗਾ।
ਹੂੰ। ਹਾਂ।
ਮੇਰੇ ਦਿਮਾਗ 'ਚ ਤਾਂ ਇਹ ਚੀਜ਼ਾਂ ਚੱਲਦੀਆਂ ਨੇ ਕਿ ਯਾਰ ਬੰਦਾ ਐ ਨਾ ਕਹਦੇ ਕਿ ਯਾਰ ਹੁਣ ਫਿਲਮਾਂ ਕਰਨ ਲੱਗ ਗਿਆ ਯਾਰ, ਹੈਂਕੜ ਆ ਗਈ ਬੰਦੇ 'ਚ, ਜਾਂ ਬੰਦਾ ਐ ਹੋ ਗਿਆ। ਕਈ ਵਾਰ
ਇਹ ਹਮੇਸ਼ਾ ਰਹਿੰਦਾ ਜ਼ਿੰਮੇਵਾਰੀ ਜੀ, ਕੋਈ ਐ ਮਹਿਸੂਸ ਨਾ ਕਰੇ।
ਜ਼ਿੰਮੇਵਾਰੀ ਹੁੰਦਾ ਉਹ ਨਹੀਂ, ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ। ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ। ਹਾਂ। ਹੂੰ। ਹੁੰਦੇ ਹੁੰਦੇ ਇਹੋ ਜਿਹੇ, ਹਾਂ।
ਬਹੁਤ ਨੇ, ਬਹੁਤ ਹੈਗੇ ਨੇ ਜਿਨ੍ਹਾਂ ਨੇ ਤੁਹਾਨੂੰ ਕੋਈ ਸਿਆਣੀ ਗੱਲ ਵੀ ਨਹੀਂ, ਜਾਂ ਤਾਂ ਕੋਈ ਬੰਦਾ ਹੋਵੇ ਕਿ ਯਾਰ ਤੁਹਾਨੂੰ ਕੋਈ ਸਿਆਣੀ ਗੱਲ ਸਿਖਾ ਕੇ ਤੁਸੀਂ ਕਹੋ ਯਾਰ ਮੈਂ ਆਹ ਬੰਦੇ ਤੋਂ ਆਹ ਗੱਲ ਸਿੱਖੀ ਹੈ ਯਾਰ, ਇਹ ਮੇਰੇ ਕੰਮ ਆਈ ਹੈ ਜ਼ਿੰਦਗੀ ਦੇ ਵਿੱਚ।
ਘੜੰਮ ਚੌਧਰੀ ਕਹਿ ਦਿੰਦੇ। ਹਾਂ ਹਾਂ, ਨਹੀਂ ਗੱਲ।
ਕਈ ਬੰਦੇ ਤੁਹਾਡਾ ਟਾਈਮ, ਤੁਹਾਡਾ ਦਿਮਾਗ ਔਰ ਕੁਛ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਉਹ ਖਾ ਕੇ ਜਾਣਾ। ਇਹੋ ਜਿਹੇ ਬੰਦੇ ਵੀ ਹੈਗੇ ਨੇ। ਔਰ ਤੁਸੀਂ ਇਹੋ ਜਿਹੀ ਜੋਬ ਕਰ ਰਹੇ ਹੋ ਕਿ ਤੁਸੀਂ ਕਿਸੇ ਨੂੰ ਬੋਲ ਵੀ ਨਹੀਂ ਸਕਦੇ ਤੁਸੀਂ।
ਹੂੰ।
ਓਕੇ, ਇਹ ਚੱਲਦਾ ਰੱਖਣਾ ਪੈਂਦਾ, ਕਰਨਾ ਪੈਂਦਾ।
ਆਲਵੇਜ਼ ਸਮਾਈਲਿੰਗ ਫੇਸ ਨਾਲ ਮਿਲਣਾ ਪੈਂਦਾ, ਰੱਖਣਾ ਪੈਂਦਾ।
ਯਾ।